ਓ ਨਿੱਕਾ ਸਾਧ ਤੇਰੇ ਨਾਲ ਹੈ ਚੱਲਦਾ, ਓਏ ਆ ਕੇ ਲਹਿਰ ਬਣਾ ਲੈ। ਓ ਗੱਲ ਸੁਣ ਲੈ ਛਿੰਦਿਆ ਵੇ, ਆ ਪੌਣ ਖੇਤਪਾਲ ਦੀ ਲਾ ਲੈ। ਆਓ ਗੱਲ ਸੁਣ ਲੈ ਛਿੰਦਿਆ ਵੇ, ਆ ਪੌਣ ਖੇਤਪਾਲ ਦੀ ਲਾ ਲੈ। ਉਹ ਵਿੱਚ ਝੜਕੀ ਦੇ ਰਹਿੰਦਾ ਫਕਰਾ, ਉਹ ਗੰਗਾ ਨਗਰ ਦੇ ਕੋਲੇ। ਉਹ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਉਹ ਫਕਰਾ ਕਿਹੜੀ ਗੱਲ ਦੇ ਰੌਲੇ। ਉਹ ਤੋਤੇ ਵਾਲਾ ਆਖੇ ਤੈਨੂੰ, ਓਏ ਅਸੀਂ ਤਾਂ ਬੰਦੇ ਭੋਲੇ। ਓ ਛੇਤੀ ਛੇਤੀ ਖੇਡ ਗੱਦੀ ਤੇ, ਓ ਬਾਬਾ ਕਿਹੜੀ ਗੱਲ ਦੇ ਰੌਲੇ ਦਾ। ਓ ਨਿੱਕਾ ਸਾਧ ਤੇਰੇ ਨਾਲ ਹੈ ਚੱਲਦਾ, ਓਏ ਆ ਕੇ ਲਹਿਰ ਬਣਾ ਲੈ। ਓ ਗੱਲ ਸੁਣ ਲੈ ਛਿੰਦਿਆ ਵੇ, ਪੌਣ ਖੇਤਪਾਲ ਦੀ ਲਾਲ। ਆਉਣ।
ਓ ਜੀਏ, ਉਹ ਨਿੱਕਾ ਸਾਧ ਮੈਂ ਨਾਲ ਤੇਰੇ ਚੱਲਦਾ, ਓਏ ਆ ਕੇ ਲਹਿਰ ਬਣਾ ਲੈ। ਗੱਲ ਸੁਣ ਲੈ, ਗੱਲ ਸੁਣ ਲੈ, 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 ਗੱਲ ਸੁਣ ਲੈ, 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 ਗੱਲ ਸੁਣ ਲੈ ਸ਼ਿੰਦਿਆ ਵੇ ਪੌਣ ਖੇਤਪਾਲ ਦੀ ਲਾਲਾ। ਗੱਲ ਸੁਣ ਲੈ ਸ਼ਿੰਦਿਆ ਵੇ ਪੌਣ ਖੇਤਪਾਲ ਦੀ ਲਾਲਾ। ਆਉਣ ਦੇ, ਆ ਆਉਣ ਦੇ। ਓ ਜੀ, ਆਉਣ ਦੇ। ਤੇਰੇ ਨਾਲ ਖੇਤਪਾਲ ਮੈਂ ਕਿਹਾ ਚੱਲੇ, ਤੇਰੀ ਹੋ ਗਈ ਆ ਬੱਲੇ ਬੱਲੇ। ਤੇਰੇ ਨਾਲ ਖੇਤਪਾਲ ਮੈਂ ਕਿਹਾ ਚੱਲੇ, ਤੇਰੀ ਹੋ ਗਈ ਆ ਬੱਲੇ ਬੱਲੇ। ਉਹ ਨਿੱਕਾ ਸਾਥ ਤੇਰੇ ਨਾਲ ਮੈਂ ਕਿਹਾ ਚੱਲਦਾ, ਆ ਕੇ ਲਹਿਰ ਬਣਾ ਲੈ। ਗੱਲ ਸੁਣ ਲੈ, ਸੁਣ ਲੈ, ਗੱਲ ਸੁਣ ਲੈ, ਉਹ ਗੱਲ ਸੁਣ ਲੈ, ਸੁਣ ਲੈ, ਗੱਲ ਸੁਣ ਲੈ, ਗੱਲ ਸੁਣ ਲੈ ਸ਼ਿੰਦਿਆ ਵੇ ਪੌਣ ਖੇਤਪਾਲ ਦੀ ਲਾਲਾ। ਗੱਲ ਸੁਣ ਲੈ ਸ਼ਿੰਦਿਆ ਵੇ ਪੌਣ ਖੇਤਪਾਲ ਦੀ ਲਾਲਾ ਵੇ। ਆਉਣ ਦੇ ਆ ਜੀ ਓਏ, ਆ ਨਹੀਂ ਰੀਸਾਂ ਤੇਰੀਆਂ ਈ ਉਹਦੇ। ਆਉਣ ਦੇ ਯਾਰਾ, ਵੱਟ ਕੇ ਲਿਆ, ਮਰ ਗਿਆ ਦੋ ਦਿਨਾਂ ਚੱਕ ਯਾਰਾ, ਚੱਕ ਯਾਰਾ। ਆਉਣ ਦੇ। ਉਹ ਚੱਲੀ ਆ, ਚੱਲੀ ਆ, ਨਿੱਕੇ ਸਾਧ ਦੀ ਚੱਲੀ ਆ, ਚੱਲੀ ਆ, ਚੱਲੀ ਆ, ਪੌਣ ਸਾਧ ਦੀ ਚੱਲੀ ਆ, ਚੱਲੀ ਆ, ਚੱਲੀ ਆ, ਨਿੱਕੇ ਸਾਧ ਦੀ ਚੱਲੀ ਆ, ਚੱਲੀ ਆ, ਚੱਲੀ ਆ, ਪੌਣ ਸਾਧ ਦੀ ਚੱਲੀ ਆ। ਏ ਆਇਆ।
ਓ ਕੱਲੀ ਤੇ ਮਸਾਣੀ ਮੈਂ ਕਿਹਾ ਜਗਾ ਕੇ ਮੱਲੀ ਆ, ਕੱਲੀ ਤੇ ਮਸਾਣੀ ਮੈਂ ਕਿਹਾ ਜਗਾ ਕੇ ਮੱਲੀ ਆ। ਚੱਲੀ ਆ ਚੱਲੀ ਆ ਪਾਉਣ, ਚੱਲੀ ਆ ਚੱਲੀ ਆ ਪਾਉਣ ਸਾਧ ਚੱਲੀ ਆ, ਚੱਲੀ ਆ ਚੱਲੀ ਆ ਨਿੱਕੇ ਸਾਧ ਦੀ ਚੱਲੀ ਆ, ਚੱਲੀ ਆ ਚੱਲੀ ਆ ਪਾਉਣ ਸਾਧ ਦੀ ਚੱਲੀ ਆ। ਓ ਮੇਰੀ ਸਾਥ ਤੇਰੀਆਂ ਯੋਧਿਆ ਆਉਣ ਦੇ ਯਾਰਾ। ਪੈਸ ਵਟਾਇਆ ਬਾਵੇ ਨੇ, ਜੋਟ ਨਿੱਕੇ ਸਾਧ ਦੇ ਨਾਲ ਲਾ ਲਈ ਨੇ। ਹਾਈ ਲੈ।
ਐਲ
ਧੰਨਵਾਦ,
ਐਲ
ਧੰਨਵਾਦ,
ਐਲ।
ਧੰਨਵਾਦ।
ਬੋਲ ਜੈਕਾਰਾ ਗੱਜ ਵੱਜ ਕੇ ਜੌੜੇ ਜੰਡਾਂ ਵਾਲੇ ਖੇਤਪਾਲ ਦਾ, ਬੋਲ ਪੌਣਾ ਹਾਰੀ ਦਾ, ਬੋਲ ਨੌ ਨਾਥਾਂ ਦਾ, ਬੋਲ 84 ਸਿੱਧਾਂ ਦਾ, ਬੋਲ ਗੁਰੂ ਗੋਰਖ ਨਾਥ ਦਾ, ਬੋਲ ਸ਼ਿਵ ਭੋਲੇ ਮਹਾਰਾਜ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ, ਬੋਲ ਜੈਕਾਰਾ ਗੱਜ ਵੱਜ ਕੇ ਸਾਧ ਕਾਲੀ ਕੰਬਲੀ ਵਾਲੇ ਦਾ, ਬੋਲ ਜੈਕਾਰਾ ਗੱਜ ਵੱਜ ਕੇ ਸਾਧ ਕਾਲੀ ਕੰਬਲੀ ਵਾਲੇ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨੰਦ ਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨੰਦ ਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਬੇ ਪ੍ਰੀਤਮ ਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਧੂਣੇ ਵਾਲੇ ਸੰਤਾਂ ਦਾ, ਬੋਲ ਜੈਕਾਰਾ ਗੱਜ ਵੱਜ ਕੇ ਡੇਰੇ ਵਾਲੇ ਸੰਤਾਂ ਦਾ, ਬੋਲ ਜੈਕਾਰਾ ਗੱਜ ਵੱਜ ਕੇ ਗੱਦੀ ਵਾਲੇ ਬਜ਼ੁਰਗਾਂ ਦਾ, ਬੋਲ ਜੈਕਾਰਾ ਗੱਜ ਵੱਜ ਕੇ ਆਪੋ ਆਪਣੇ ਗੁਰਪੀਰ ਉਸਤਾਦ ਦਾ, ਬੋਲ ਜੈਕਾਰਾ ਮੇਰੇ ਗੁਰੂ ਕਾ, ਬੋਲ ਜੈਕਾਰਾ ਮੇਰੇ ਗੁਰੂ ਕਾ।
ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਸਦਾ ਹੀ ਜੈ, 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 ਸਦਾ ਹੀ ਜੈ।
ਕਹਿ ਸੇਵਾ ਦਾ।
ਓ 1 2 3 4 ਚੱਕ ਚੱਕ ਚੜਾ।
ਬੋਲ ਜੈਕਾਰਾ ਗੱਜ ਵੱਜ ਕੇ ਸਖੀ ਸੁਲਤਾਨ ਸਰਵਰ ਪੀਰ ਦਾ। ਬੋਲ ਮਲੇਰਾਂ ਦੇ ਬਾਦਸ਼ਾਹ ਦੀ, ਬੋਲ ਖਵਾਜਾ ਸਾਹਿਬ ਦੀ, ਬੋਲ 11ਵੀਂ ਵਾਲੀ ਸਰਕਾਰ ਦੀ, ਬੋਲ ਖਾਨ ਢੋਡੇ ਵੀਰ ਦੀ, ਬੋਲ ਬਾਬੇ ਸੈਯਦ ਪੀਰ ਦੀ, ਬੋਲ ਬਾਬਾ ਭੈਰੋਂ ਛੜੀਆ 36 ਪੌਣਾ ਦੇ ਗਵਾਨ ਦੀ, ਬੋਲ ਜੈਕਾਰਾ ਮਹਾਮਾਈ ਕਾਲਕਾ ਦੇ ਦਰਬਾਰ ਕਾ, ਬੋਲ ਬਾਬੇ ਕਾਲ ਭੈਰੋ ਦਾ, ਬੋਲ ਜੈਕਾਰਾ ਗੱਜ ਵੱਜ ਕੇ ਜੋੜੇ ਜੰਡਾਂ ਵਾਲੇ ਖੇਤਪਾਲ ਦਾ, ਬੋਲ ਮਾਂ ਮਸਾਣੀ ਚਾਰ ਕੂਟ ਦੀ ਰਾਣੀ ਦਾ, ਬੋਲ ਮਾਂ ਮੈਦਾਨ ਚੁਗਾਨ ਦੀ ਰਾਣੀ ਦਾ, ਬੋਲ ਜੈਕਾਰਾ ਆਪੋ ਆਪਣੇ ਗੁਰਪੀਰ ਉਸਤਾਦ ਦਾ, ਬੋਲ ਜੈਕਾਰਾ ਇਸ ਨਗਰ ਖੇੜੇ ਦਾ, ਬੋਲ ਬਾਬੇ ਦੇ ਸਹਿਕ ਦੇ ਚਿਰਾਗਾਂ ਦਾ, ਬੋਲ ਬਾਬੇ ਦੇ ਸਿੱਕੇ ਮਸੱਲੇ ਦਾ, ਬੋਲ ਬਾਬੇ ਦੇ ਸਾਜੀਆਂ ਨਵਾਜੀਆਂ ਦਾ।
ਸਦਾ ਹੀ ਜੈ, ਸਦਾ ਹੀ, ਸਦਾ ਹੀ ਜੈ, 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 ਸਦਾ ਹੀ ਜੈ।
ਹਾਂ, ਆਜੋ ਭਾਈ ਘਰ ਵਾਲੇ, ਲੈਨੇ ਮਾਲਕ ਦਾ ਹੁਕਮ।
ਘਰ ਵਾਲਾ ਪਰਿਵਾਰ ਬਈ ਆਓ, ਬਾਬਾ ਜੀ ਤੋਂ ਸਵਾਲ ਹੁਕਮ ਲਓ। ਉਹ ਜਿਹੜੇ ਤੇਰੇ ਨਾਲ ਕਰਨ ਚਲਾਕੀਆਂ, ਉਹ ਪਾ ਕਿੱਥੇ ਪਾਰ ਲੈਣਗੇ। ਜਿਹੜੇ ਰਾਤਾਂ ਨੂੰ ਫਿਰਨ ਗੇੜੇ ਮਾਰਦੇ, ਉਹ ਤੇਰਾ ਕੀ ਵਿਗਾੜ ਲੈਣਗੇ।
ਬੋਲ ਸੰਗਤੇ ਸੱਚੇ ਦਰਬਾਰ ਕੀ, ਬੋਲ ਸੰਗਤੇ ਸੱਚੇ ਦਰਬਾਰ ਕੀ।
ਸਦਾ ਹੀ ਸਦਾ।
ਸੇਵਾਦਾਰੋ ਭਾਈ, ਮਾਲਕ ਦੀ ਕਚਹਿਰੀ ਲੱਗੀ ਹੈ, ਦਾਤੇ ਦੀ ਕਚਹਿਰੀ ਲੱਗੀ ਹੈ। ਕਹਿੰਦਾ ਸੇਵਾਦਾਰਾ ਭਾਈ ਓਏ, ਤੈਨੂੰ, ਤੇਰੇ ਪਰਿਵਾਰ ਨੂੰ, ਐਸ ਨਗਰ ਖੇੜੇ ਨੂੰ ਤੇ ਬਾਬੇ ਦੇ ਨਾਂ ਤੇ ਇਕੱਠੀ ਹੋਈ ਸਾਧ ਸੰਗਤ ਨੂੰ, ਕਹਿੰਦਾ ਇਸ ਬਾਬੇ ਦੇ ਗੁਣ ਗਾਣ ਦੀਆਂ ਲੱਖ ਲੱਖ ਵਧਾਈਆਂ ਹੋਣ ਭਾਈ ਓਏ।
ਧੰਨ।
ਮਾਲਕ ਅੱਗੇ, ਦਾਤੇ ਅੱਗੇ ਇਹ ਰਜੋਈ ਹੈ, ਇਹ ਫਰਿਆਦ ਆ ਦਾਤੇ ਅੱਗੇ, ਤੈਨੂੰ, ਤੇਰੇ ਪਰਿਵਾਰ ਨੂੰ, ਐਸ ਨਗਰ ਖੇੜੇ ਨੂੰ ਤੇ ਗੁਰੂ ਰੂਪ ਬੈਠੀ ਸਾਧ ਸੰਗਤ ਨੂੰ ਤੇ ਮਾਲਕ ਇਹ ਸਾਰੇ ਸੰਸਾਰ ਨੂੰ ਆਪਦੀ ਰਹਿਮਤ ਨਾਲ ਨਵਾਜੇ ਭਾਈ ਹੋਏ। ਦਾਤਾ ਠੰਡੀ ਨਿਗਾਹ ਰੱਖੇ ਭਾਈ ਸਾਰੇ ਸੰਸਾਰ ਤੇ, ਇਸ ਨਗਰ ਖੇੜੇ ਤੇ, ਆ ਸਾਰੀ ਸਾਧ ਸੰਗਤ ਤੇ। ਲੱਖ ਲੱਖ ਵਧਾਈਆਂ ਹੋਣ ਭਾਈ ਤੈਨੂੰ ਗੁਣ ਗਾਣ ਦੀਆਂ ਬਾਬੇ ਦੇ। ਲੈਨੇ ਆ ਮਾਲਕ ਦਾ ਹੁਕਮ, ਜੋ ਦਾਤਾ ਦੱਸੂ ਨਿਭਾਵਾਂਗੇ ਉਸੇ ਦਾ ਹੁਕਮ। ਸਾਰੀ ਸੰਗਤ ਦੋਵੇਂ ਹੱਥ ਉੱਚੇ ਕਰਕੇ ਆਪੋ ਆਪਣੇ ਮਾਤ ਪਿਤਾ ਦੇ ਨਾਂ ਦਾ ਜੈਕਾਰਾ ਲਾਉਣਾ। ਬੋਲੋ ਆਪੋ ਆਪਣੇ ਮਾਤ ਪਿਤਾ ਦੀ।
ਸਦਾ।
ਹਾਂ, ਕਹਿ ਸੇਵਾ।
ਓ 1 2 3 4 ਚੱਕ। ਜਿਹੜੇ ਤੇਰੇ ਨਾਲ ਕਰਨ ਚਲਾਕੀਆਂ ਉਹ ਬਾਖ ਤੋਂ ਪਾਰ ਲੈਣਗੇ। ਜਿਹੜੇ ਰਾਤਾਂ ਨੂੰ ਫਿਰਨ ਗੇੜੇ ਮਾਰਦੇ ਉਹ ਤੇਰਾ ਕੀ ਵਿਗਾੜ ਲੈਣਗੇ। ਜਿਹੜੇ ਰਾਤਾਂ ਨੂੰ ਫਿਰਨ ਗੇੜੇ ਮਾਰਦੇ ਉਹ ਤੇਰਾ ਕੀ ਵਿਗਾੜ ਲੈਣਗੇ। ਜਿਹੜੇ ਰਾਤਾਂ ਨੂੰ ਫਿਰਨ ਗੇੜੇ ਮਾਰਦੇ ਉਹ ਤੇਰਾ ਕੀ ਵਿਗਾੜ ਲੈਣਗੇ। ਉਹਦੇ ਆਲੇ ਆਉਣ ਦਾ ਯਾਰਾ ਪੱਟ ਗਿਆ ਵੇ। ਆਉਣ ਦੇ। ਆਓ ਜੀ। ਆਈ।
ਬੋਲ ਸੰਗਤੇ ਸੱਚੇ ਦਰਬਾਰ ਕੀ। ਸੇਵਾਦਾਰਾ ਭਾਈ ਹੋਏ, ਗੱਲਬਾਤ ਸਾਰੀ ਹੋਈ ਹੈ, ਸਾਰਾ ਕੁਝ ਹੋਇਆ ਹਨਾ, ਤੇ ਵਾਰੀ ਵਾਰੀ ਇੱਕੋ ਲੀਹ ਦੱਬਣ ਦਾ ਕੋਈ ਫਾਇਦਾ ਨਹੀਂ। ਸਮਝ ਆਈ? ਮੇਰੇ ਬਾਬੇ ਨੇ, ਮੇਰੇ ਮਾਲਕ ਨੇ ਅੱਜ ਦੂਜਾ ਸਾਲ ਹੋ ਚੱਲਿਆ ਤੇਰੇ ਘਰ 'ਚ। ਇਹ ਨਾ ਕਹਿ ਦੀਂ ਵੀ ਬਾਬੇ ਨੇ ਇਹ ਕੰਮ 'ਚ ਮੈਨੂੰ ਫਸਾਤਾ, ਧੱਕੇ ਨਾਲ ਮਗਰ ਲਾ ਕੇ ਫਸਾਤਾ। ਸਾਰਾ ਪਰਿਵਾਰ ਬੈਠੇ ਹੋ ਤੇ ਤੁਹਾਡਾ ਨਗਰ ਖੇੜਾ ਹੈ, ਉਹੀ ਘਰ ਹੈ, ਉਹੀ ਥਾਂ, ਜਿਹੜੀ ਪਹਿਲੇ ਸਾਲ ਵਾਅਦਾ ਕਰਕੇ ਗਿਆ ਉਹ ਨਿਭਾਇਆ ਬਾਬੇ ਨੇ ਕਿ ਨਹੀਂ ਨਿਭਾਇਆ? ਹੋਇਆ ਭਲਾ ਕਿ ਨਹੀਂ? ਦੋਵੇਂ ਹੱਥ ਉੱਚੇ ਕਰਕੇ ਦੱਸਿਓ ਜੀ। ਹੋਇਆ? ਤਾੜੀ ਮਾਰ ਫੱਕਰ ਦੇ ਨਾਂ ਦੀ ਕਹੀਂ ਹੋ ਸਾਦਾ।
ਓ 1 2 3 4 ਚੱਕ। ਆਈ।
ਕਹਿੰਦਾ ਸੇਵਾਦਾਰਾ, ਜੋ ਮਾਲਕ ਤੋਂ ਮੰਗਿਆ ਉਹ ਮੇਰੇ ਬਾਬੇ ਨੇ ਦਿੱਤਾ ਹੈ ਤੈਨੂੰ। ਸਮਝ ਆ ਗਈ? ਕੋਈ ਟਾਈਮ ਇਹੋ ਜਿਹਾ ਸੀ ਜਿਹੜਾ ਰਾਤ ਨੂੰ ਸੌਣਾ ਵੀ ਨਹੀਂ ਮਿਲਦਾ ਸੀ, ਤੇ ਅੱਜ ਐਸਾ ਸਮਾਂ ਵੀ ਦਾਤੇ ਦੀ ਸ਼ੁਕਰਗੁਜ਼ਾਰ ਹਾਂ ਦਾਤੇ ਦੇ ਵੀ ਹਾਂ ਠੀਕ ਹੈ, ਜਿਉਂਦਿਆਂ 'ਚ ਰੱਖਿਆ ਸਾਨੂੰ। ਦੇਖ ਸੇਵਾਦਾਰਾ, ਤੂੰ ਮੈਨੂੰ ਸਾਲ ਡੇਢ ਸਾਲ ਹੋ ਗਿਆ ਜਾਣਦਾ ਹੀ ਹੈ, ਸਾਰਾ ਟੱਬਰ ਹੀ ਜਾਣਦੇ ਹੋ ਹਨਾ। ਮੈਂ ਸਪਸ਼ਟ ਕਹਿ ਦਿੰਦਾ ਵੀ ਮੈਂ ਕਰਨ ਵਾਲਾ ਕੋਈ ਨਹੀਂ, ਕਰਨ ਵਾਲਾ ਬਾਬਾ ਹੈ। ਮੈਂ ਵੀ ਤੇਰੇ ਨਾਲ ਦਾ ਹੀ ਹਾਂ। ਜਿਹੋ ਜੀ ਤੂੰ ਫਰਿਆਦ ਕਰਦਾ ਉਹੋ ਜੀ ਮੈਂ ਕਰਦਾ ਘਰ 'ਚ। ਮਾਲਕ ਨੇ ਸਵਾਰਨਾ, ਸਵਾਰਨਾ ਤੇਰੀ ਨੀਤ ਨੇ ਹੈ। ਸਮਝ ਆ ਗਈ ਜੀ? ਜਿੰਨੀ ਚੰਗੀ ਸੋਚ, ਚੰਗੀ ਨੀਤ ਆਪਾਂ ਕਿਸੇ ਪ੍ਰਤੀ ਰੱਖਾਂਗੇ ਤੇ ਦਾਤਾ ਓਨਾ ਹੀ ਨੇੜੇ ਹੋ ਕੇ ਸਵਾਰਦਾ।
ਧੰਨ।
ਸਮਝਦਾ? ਦਿਲ ਦੇ ਵਿੱਚ ਕਿਸੇ ਪ੍ਰਕਾਰ ਦੀ ਕਿਸੇ ਦੇ ਖਾਤਰ ਬੇਈਮਾਨੀ ਨਹੀਂ ਰੱਖਣੀ, ਜਾਂ ਮਾਲਕ ਕਹਿੰਦਾ ਦੁੱਗਣੇ ਰੰਗ ਲਾ ਕੇ ਛੱਡੂ। ਸਮਝਦਾ? ਨੀਤ ਸਾਫ਼ ਰੱਖਣੀ ਹੈ, ਕਿਸੇ ਦਾ ਮਾੜਾ ਨਹੀਂ ਸੋਚਣਾ, ਨਾ ਹੀ ਕਿਸੇ ਦੇ ਮਨ ਦੇ ਵਿੱਚ ਇਹ ਰੱਖਣਾ ਵੀ ਨਹੀਂ ਯਾਰ ਉਹ ਉਹਦੇ ਲਈ ਆਏ, ਕਦੇ ਨਹੀਂ। ਸਵੇਰੇ ਉੱਠਣਾ ਸਾਰੇ ਪਰਿਵਾਰ ਨੇ, ਮੈਂ ਤਾਂ ਸਾਰੇ ਪਰਿਵਾਰ ਨੂੰ ਛੱਡੋ, ਮੈਂ ਤਾਂ ਸਾਰੀ ਸੰਗਤ ਨੂੰ ਇਹ ਫਰਿਆਦ ਕਰਦਾ ਵੀ ਜਦੋਂ ਸਵੇਰੇ ਉੱਠੋ ਸਾਂਝਰੇ ਤੇ ਸਾਰੇ ਸੰਸਾਰ ਦਾ ਹੀ ਭਲਾ ਮੰਗਿਆ ਕਰੋ। ਜਦੋਂ ਸਾਰੇ ਸੰਸਾਰ ਦਾ ਭਲਾ ਮੰਗਿਆ ਤੇ ਦਾਤਾ ਆਪਣਾ ਪਹਿਲਾਂ ਕਰੂਗਾ। ਕਦੇ ਨਾ ਭਲਾ ਮੰਗੋ ਆਪਦਾ, ਆਪਦਾ ਭਲਾ ਤਾਂ ਹਰੇਕ ਹੀ ਮੰਗਦਾ, ਮੰਗੋ ਸਾਰੇ ਜੱਗ ਦਾ।
ਧੰਨ।
ਠੀਕ ਹੈ ਸੇਵਾਦਾਰਾ, 1 2 3 ਮਾਲਕ ਦਾ ਹੁਕਮ ਹੈ, ਦਾਤੇ ਦਾ ਹੁਕਮ ਹੈ। ਆਪਦੇ ਜਿਹੜੇ ਵਡੇਰੇ ਨੂੰ ਮੰਨਦਾ, ਜਿਹਦੇ ਪੰਜ ਕੱਪੜੇ ਦਿੰਨਾ, ਅੱਜ ਦਿੱਤੇ ਭੁੱਲ ਗਿਆ ਹਨਾ? ਹਾਂ, ਹੁਣ ਕਰਦੇ ਆਂ ਗੱਲ ਸਾਧਨਾ ਕਈਓ ਸਾਧਾ।
ਔਰ ਇੱਕ ਵਿੱਚ ਮੈਂ ਖੰਮਾ ਲਾ ਨਾ ਦੇਵੇ, ਆ ਪੰਜ ਕੱਪੜੀ ਵਾਲਾ ਖੁੱਡੀ ਪਹਾ ਨਾ ਦੇਵੇ। ਅਜੀਏ ਆ ਨਹੀਂ ਰੀਸਾਂ ਤੇਰੀਆਂ ਜਗੜਾ। ਔਰ ਇੱਕ ਵਿੱਚ ਮੇਖ ਮਕਲਾ ਨਾ ਦੇਵੇ, ਇੱਕ ਵਿੱਚ ਮੇਖ ਮਕਲਾ ਨਾ ਦੇਵੇ, ਪੰਜ ਕੱਪੜੀ ਵਾਲਾ ਖੁੱਡੀ।
ਸੇਵਾਦਾਰਾ ਸੁਣ, ਸਵੇਰ ਦੇ ਟਾਈਮ ਖੀਰ ਬਣਾ ਲੈਣੀ ਹੈ ਤੇ ਰੋਟੀ ਖਵਾ ਦੇਣੀ ਹੈ, ਹਨਾ?
ਧੰਨ।
ਸਮਾਨ ਤੇਰਾ ਆਇਆ ਪਿਆ, ਕੱਲੀ ਰੋਟੀ ਨਹੀਂ ਖਵਾਈ, ਹੋਰ ਗੱਲ ਕੁਛ ਨਹੀਂ ਗੀ। ਕਹਿਣਾ ਇਹ ਨਹੀਂ ਗੀ ਵੀ ਇਹ ਤੇਰੀ ਗਲਤੀ ਹੈ, ਇੱਥੇ ਤਾਂ ਗਲਤੀ ਫਿਰ ਮੇਰੀ ਵੀ ਬਿਆਨ ਹੋਊਗੀ। ਅਗਲਾ ਕਹੂਗਾ ਤੂੰ ਐਡਾ ਸਰੀਰ ਲੈ ਕੇ ਚੌੜਾ ਹੋ ਕੇ ਆ ਗਿਆ, ਤੈਨੂੰ ਇਹ ਨਹੀਂ ਸੀ ਪਤਾ ਵੀ ਇਹਨੇ ਪੰਜ ਕਾਪੜੀ ਵੀ ਦੇਣੀ ਹੈ ਕਿਸੇ ਦੀ। ਲਿਆਂਦੀ ਪਈ ਹੈ, ਇਹਦੀ ਰੋਟੀ ਖਵਾਦੀ ਸਵੇਰੇ 4 ਵਜੇ, ਖਵਾਉਣੀ ਤਾਂ ਸਵੇਰ ਸੀ, ਪਰ ਸਵੇਰੇ 4 ਵਜੇ, 5 ਵਜੇ, ਜਿੰਨਾ ਵਜੇ ਟਾਈਮ ਲੱਗ ਜੇ ਸਵੇਰ ਰੋਟੀ ਖਵਾ ਦਿਓ ਜੇ ਬੇੜਾ ਪਾਰ।
ਧੰਨਵਾਦ।
ਅੱਜ ਦਾ ਕੀਤਾ ਜਸ ਪਾਠ ਧੁਰ ਦਰਗਾਹ ਮਨਜ਼ੂਰ ਆ ਭਾਈ ਸੇਵਾਦਾਰ। ਰਾਈ ਰਾਈ ਤੇ ਮੋਹਰ ਆ ਬਾਬੇ ਦੇ ਨਾਂ ਦੀ। ਜੋ ਸ਼ੱਕਰ ਪਤਾਸੇ ਨਿਆਜ਼ਾਂ ਕੜਾਹੀਆਂ ਲਾ ਦੀਆਂ, ਮਾਲਕ ਕਹਿੰਦਾ ਧੁਰ ਦਰਗਾਹ ਮਨਜ਼ੂਰ ਆ ਸੇਵਾਦਾਰਾ। ਜਦ ਜਿਹੜਾ ਛਕ ਗਿਆ ਉਹ ਵੀ ਤਰ ਗਿਆ, ਜਿਹੜਾ ਛਕਾ ਗਿਆ ਉਹ ਵੀ ਤਰ ਗਿਆ। ਕਹਿੰਦਾ ਸੇਵਾਦਾਰਾਂ ਦੀ ਸੇਵਾ ਕਬੂਲ ਹੈ, ਆਈ ਸੰਗਤ ਦੀ ਚੌਂਕੀ ਕਬੂਲ ਹੈ। ਮਾਲਕ ਦੇ ਨਾਂ ਤੇ ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲੇ ਦੀ ਆਵਾਜ਼ ਮਨਜ਼ੂਰ ਹੈ।
ਧੰਨਵਾਦ।
ਜਿਹਦੀ ਜਿਹਦੀ ਸ਼ਰਧਾ ਤੇ ਜਿਹਦੀ ਜਿਹਦੀ ਭਾਵਨਾ, ਕਿਸੇ ਦੀ ਚੰਗੀ ਹੈ ਤੇ ਕਿਸੇ ਦੀ ਟੇਢੀ ਹੈ, ਮਾਲਕ ਕਹਿੰਦਾ ਸਭਨਾਂ ਦੇ ਬੇੜੇ ਪਾਰ ਆ ਭਾਈ ਓਏ।
ਧੰਨਵਾਦ।
ਜਾਂ ਮੇਰਾ ਮਾਲਕ ਕਹਿੰਦਾ ਅੱਜ ਦਾ ਕੀਤਾ ਦੀਵਾਨ ਧੁਰ ਦਰਗਾਹ ਮਨਜ਼ੂਰ ਕੀਤਾ ਸੇਵਾਦਾਰ।
ਧੰਨਵਾਦ।
ਅਗਲਾ ਹੁਕਮ ਬਾਬੇ ਦਾ ਸੇਵਾਦਾਰਾ ਭਾਈ ਓਏ। ਧਰਤੀ ਤੋਂ ਉੱਠਣਾ ਜਾਂ ਧਰਤੀ ਤੇ ਹੀ ਪੈਣਾ? ਹਲੇ ਧਰਤੀ ਤੇ ਹੀ ਪੈਣਾ, ਜਿਆਦੇ ਲਿਵ ਲੱਗਦੀ ਹੈ ਬਾਬੇ ਨਾਲ। ਜਾਂ ਮਾਲਕ ਕਹਿੰਦਾ ਆਉਂਦੇ ਸਾਲ ਨੂੰ ਦੂਣ ਸਵਾਇਆ ਹੋ ਜੀ। ਠੀਕ ਹੈ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ, ਦੂਸਰੀ ਵਾਰ ਬੇਨਤੀ ਹੈ, ਸਾਰੇ ਸੰਸਾਰ ਦਾ ਭਲਾ ਮੰਗਿਓ। ਇੱਕ ਵਾਰੀ ਜ਼ਰੂਰ ਆਪਦੇ ਮਾਲਕ ਨੂੰ ਯਾਦ ਕਰਕੇ ਤੇ ਸਾਰੇ ਸੰਸਾਰ ਦਾ ਭਲਾ ਮੰਗਿਓ। ਅੱਜ ਦਾ ਕੀਤਾ ਤੁਹਾਡਾ ਸਭ ਦਾ ਜਸ ਪਾਠ ਮਨਜ਼ੂਰ ਹੈ। ਆਏ ਇਸ ਨਗਰ ਦੇ ਵਿੱਚ ਆਏ ਫਕੀਰ, ਇਸ ਨਗਰ ਦੇ ਵਿੱਚ ਬੈਠੇ ਫੱਕਰ ਫਕੀਰ, ਮਾਲਕ ਲੋਕ, ਸਭ ਤੋਂ ਹੱਥ ਜੋੜ ਕੇ ਗੁਜ਼ਾਰਿਸ਼ ਹੈ ਭਾਈ ਓਏ, ਸਾਰੇ ਹੀ ਅਰਜ਼ ਬੇਨਤੀ ਕਰਿਓ ਵੀ ਦਾਤਾ ਜੋ ਇਹ ਸਮਾਂ ਆ ਗਿਆ ਇਹ ਛੇਤੀ ਟਲੇ। ਤਾੜੀ ਮਾਰਿਓ ਬਾਬੇ ਦੇ ਨਾਂ ਦੀ ਭਾਈ ਓਏ। ਅੱਜ ਦਾ ਹੋਇਆ ਜਸ ਪਾਠ ਮਨਜ਼ੂਰ ਹੈ। ਟੇਕ ਕੇ ਮੱਥਾ ਬਹਿ ਜਾਓ ਸੇਵਾ ਦਾ।
ਆਹ ਦਿਨ ਜਿਉਣਾ ਜ਼ਿੰਦਗੀ ਦੇ ਚਾਰ, ਜੋ ਅੜੀਆਂ ਕਰਦੇ ਨੇ।
ਦਿਨ ਪੀਲੇ ਪੱਤਿਆਂ ਦੇ ਵਾਂਗੂ ਝਾੜ ਜੋ ਅੜੀਆਂ ਕਰਦੇ ਨੇ। ਆ ਮਰ ਜਾਵੇ ਦੋਦੇ ਵਾਲਿਆ, ਆਉਣ ਦੇ ਯਾਰਾ ਕੱਜ ਕੇ ਲੈ। ਆ ਦਿਨ ਜਿਉਣ ਜ਼ਿੰਦਗੀ ਦੇ ਚਾਰ ਜੋ ਅੜੀਆਂ ਕਰਦੇ ਨੇ। ਹਾਏ।
ਬੋਲ ਸੰਗਤੇ ਸੱਚੇ ਦਰਬਾਰ ਕੀ। ਹੈਲੋ ਹੈਲੋ, ਬੋਲ ਸੰਗਤੇ ਸੱਚੇ ਦਰਬਾਰ ਕੀ। ਕੀ ਗੱਲ ਭਾਈ, ਜੈਕਾਰਾ ਕਿਉਂ ਨਹੀਂ ਲਾਉਂਦੇ? ਕਿ ਬਾਬੇ ਦੀਆਂ ਪੁੱਛਾਂ ਵੇਖਣ ਮਾਰੇ ਬੈਠੇ ਹੋ? ਜੇ ਪੁੱਛਾਂ ਵੇਖਣ ਮਾਰੇ ਬੈਠੇ ਹੋ ਤਾਂ ਸੱਚੀ ਗੱਲ ਦੋਵੇਂ ਹੱਥ ਉੱਚੇ ਕਰਕੇ ਜੈਕਾਰਾ ਲਾਇਓ ਬਾਬੇ ਦੇ ਨਾਂ ਦਾ। ਬੋਲ ਸੰਗਤੇ ਸੱਚੇ ਦਰਬਾਰ ਕੀ। ਅੱਛਾ, ਤੇ ਜੇ ਮੈਂ ਨਾ ਕੱਢਣੀਆਂ ਹੁਣ ਫੇਰ? ਜੈਕਾਰਾ ਬੜਾ ਹੱਸ ਕੇ ਲਾਇਆ।